ਤਰਨਤਾਰਨ ਸਾਹਿਬ ਵਿਖੇ ਸਤਕਾਰ ਪੈਲੇਸ 'ਚ ਹੋਈ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਹੰਗਾਮੀ ਮੀਟਿੰਗ, ਜਿਸ ਵਿੱਚ ਵੱਖ-ਵੱਖ ਅਖਬਾਰਾਂ ਤੇ ਚੈਨਲਾਂ ਦੇ ਪੱਤਰਕਾਰਾਂ ਨੇ ਹਾਜ਼ਰੀ ਲਵਾਈ ਅਤੇ ਉਚੇਚੇ ਤੌਰ ਤੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੇ ਆਲ ਇੰਡੀਆ ਪ੍ਰਧਾਨ ਸੰਜੀਵ ਪੁੰਜ ਜੀ ਨੇ ਸ਼ਿਰਕਤ ਕੀਤੀ। ਮੀਟਿੰਗ ਦਾ ਮੁੱਖ ਏਜੰਡਾ ਫੀਲਡ ਵਿੱਚ ਕੰਮ ਕਰ ਰਹੇ ਪੱਤਰਕਾਰਾਂ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਦਾ ਰਿਹਾ ਅਤੇ ਆਪਣੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ। ਪੱਤਰਕਾਰਾਂ ਦੀ ਹੌਸਲਾ ਅਫਜ਼ਾਈ ਲਈ ਐਪਰੀਸ਼ੀਏਸ਼ਨ ਸਰਟੀਫਿਕੇਟ ਤੇ ਟਰੋਫੀਆਂ ਵੀ ਵੰਡੀਆਂ ਗਈਆਂ। ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੇ 2025 ਦੇ ਕੈਲੰਡਰ ਵੀ ਵੰਡੇ ਗਏ। ਇਸ ਮੌਕੇ ਤੇ ਹਰਸ਼ ਪੁੰਜ, ਦਿਨੇਸ਼ ਵਾਲੀਆ, ਗੌਰਵ ਅਰੋੜਾ, ਹਰਨੀਤ ਸਿੰਘ, ਮੋਨੂ, ਸੁਮੀਤ ਕੰਬੋਜ, ਪ੍ਰਦੀਪ ਗੋਇਲ, ਗੁਰਮੀਤ ਸਿੰਘ ਸੂਰੀ, ਸੀਨੀਅਰ ਪੱਤਰਕਾਰ ਇੰਦਰਜੀਤ ਅਰੋੜਾ ਆਦਿ ਹਾਜ਼ਰ ਸਨ।
ਬੋਲੇ ਸੋ ਨਿਹਾਲ।
ਪੱਤਰਕਾਰ ਭਾਈਚਾਰਾ ਜਿੰਦਾਬਾਦ! ਪੱਤਰਕਾਰ ਭਾਈਚਾਰਾ ਜਿੰਦਾਬਾਦ! ਪੱਤਰਕਾਰ ਯੂਨੀਅਨ ਜਿੰਦਾਬਾਦ! ਪ੍ਰੈਸ ਸੰਘਰਸ਼ ਜਿੰਦਾਬਾਦ! ਪ੍ਰੈਸ ਸੰਘਰਸ਼ ਜਿੰਦਾਬਾਦ! ਪ੍ਰੈਸ ਸੰਘਰਸ਼।
ਮੈਂ ਪੁਸ਼ਪਿੰਦਰ ਬੰਟੀ ਜੀ, ਜ਼ਿਲ੍ਹਾ ਪ੍ਰਧਾਨ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਤਰਨਤਾਰਨ ਤੋਂ। ਅੱਜ ਇੱਥੇ ਸਾਡੀ ਇੱਕ ਮੀਟਿੰਗ ਰੱਖੀ ਗਈ ਸੀ ਜ਼ਿਲ੍ਹਾ ਤਰਨਤਾਰਨ ਇਕਾਈ ਦੀ, ਸਤਕਾਰ ਪੈਲਸ ਤਰਨਤਾਰਨ ਜੀ। ਔਰ ਇੱਥੇ ਸ਼੍ਰੀ ਸੰਜੀਵ ਪੁੰਜ ਜੀ ਸਾਡੇ ਜਿਹੜੇ ਆ ਕੌਮੀ ਪ੍ਰਧਾਨ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਔਰ ਹੋਰ ਵੀ ਸੱਜਣ ਪਤਵੰਤੇ ਜਿਹੜੇ ਆ ਸ਼ਹਿਰ ਦੇ ਨਾਮਵਰ, ਉਹਨਾਂ ਨੇ ਵੀ ਸ਼ਿਰਕਤ ਕੀਤੀ ਮੀਟਿੰਗ ਦੇ ਵਿੱਚ। ਔਰ ਜਿਹੜੇ ਪੱਤਰਕਾਰਾਂ ਨੂੰ ਆਉਂਦੀਆਂ ਮੁਸ਼ਕਲਾਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਪੱਤਰਕਾਰਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਉਹਨਾਂ ਨੂੰ ਆਉਂਦੀਆਂ ਮੁਸ਼ਕਲਾਂ ਦਾ ਜਿਹੜਾ ਵਾ ਪੂਰਾ ਜਿਹੜਾ ਯੂਨੀਅਨ ਵੱਲੋਂ ਉਹਨਾਂ ਦਾ ਸਾਥ ਦਿੱਤਾ ਜਾਊਗਾ।
ਇਸ ਕਰਕੇ ਅੱਜ ਸਤਕਾਰ ਪੈਲਸ ਦੇ ਵਿੱਚ ਮੀਟਿੰਗ ਰੱਖੀ ਗਈ ਸੀ, ਕਿਉਂਕਿ ਅਸੀਂ ਵੱਖ-ਵੱਖ ਇਕਾਈਆਂ ਜਿਵੇਂ ਖਡੂਰ ਸਾਹਿਬ, ਪੱਟੀ ਤੇ ਵਲਟੋਹੇ ਦੀਆਂ ਯੂਨਿਟਾਂ ਅਸੀਂ ਕਾਇਮ ਕੀਤੀਆਂ ਸੀਗੀਆਂ। ਸਾਡਾ ਇਹ ਵਿਚਾਰ ਸੀਗਾ, ਸਾਡਾ ਮਕਸਦ ਸੀਗਾ, ਅਸੀਂ ਸੰਜੀਵ ਪੁੰਜ ਜੀ ਜਿਹੜੇ ਸਾਡੇ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਤਾਂ ਅੱਜ ਸਤਕਾਰ ਪੈਲਸ ਦੇ ਵਿੱਚ ਜਿਹੜੀ ਆ ਸਾਲਾਨਾ ਮੀਟਿੰਗ ਰੱਖੀ ਸੀ। ਉਹਦੇ ਵਿੱਚ ਸਾਰੇ ਹੀ ਸਾਥੀ, ਮੇਰਾ ਖਿਆਲ ਨਹੀਂ ਵੀ ਕੋਈ ਸਾਥੀ ਰਹਿ ਗਿਆ ਹੋਵੇ, ਕਿਸੇ ਕਾਰਨ ਕਰਕੇ ਕੋਈ ਇੱਕ ਅੱਧਾ ਰਹਿ ਗਿਆ ਹੋਵੇ, ਪਰ ਤਕਰੀਬਨ ਸਾਰੇ ਸਾਥੀ ਜਿਹੜੇ ਉਹ ਪਹੁੰਚੇ ਆ ਔਰ ਬੜੀਆਂ ਖੁੱਲ੍ਹ ਕੇ ਵਿਚਾਰਾਂ ਹੋਈਆਂ ਨੇ।
ਜਿਹੜੇ ਅਸੀਂ ਆਪਣੇ ਵਿਚਾਰ ਦੱਸੇ ਉਹਨਾਂ ਨੂੰ, ਔਰ ਜਿਨ੍ਹਾਂ ਨੂੰ ਫੀਲਡ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਸੀ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਔਰ ਇਹਦੇ ਵਿੱਚ ਇੱਕ ਸਭ ਤੋਂ ਵੱਡੀ ਖਾਸੀਅਤ ਗੱਲ ਇਹ ਆ ਕਿ ਇੱਥੇ ਇਸ ਸਟੇਜ ਦੇ ਉੱਤੇ ਹਰ ਇੱਕ ਪੱਤਰਕਾਰ ਨੂੰ ਬੋਲਣ ਦਾ ਮੌਕਾ ਮਿਲਦਾ। ਜਦੋਂ ਉਹ ਬੋਲਦਾ ਵਾ ਤਾਂ ਫਿਰ ਉਹ ਆਪਣੀਆਂ ਮੁਸ਼ਕਲਾਂ ਵੀ ਦੱਸਦਾ। ਇਹਨਾਂ ਸਾਰਿਆਂ ਵੀਰਾਂ ਨੇ ਆ ਕੇ ਇੱਥੇ ਆਪਣੀਆਂ ਮੁਸ਼ਕਲਾਂ ਦੱਸੀਆਂ ਔਰ ਪ੍ਰਸ਼ਾਸਨ ਨੂੰ ਵੀ ਇਹ ਸੱਦਾ ਦਿੱਤਾ ਸੀਗਾ, ਡੀਸੀ ਸਾਹਿਬ ਨੂੰ ਵੀ ਦਿੱਤਾ ਸੀ, ਐਸਐਸਪੀ ਸਾਹਿਬ ਨੂੰ ਵੀ ਦਿੱਤਾ ਸੀ, ਈਟੀਓ ਸਾਹਿਬ ਨੂੰ ਦਿੱਤਾ ਸੀਗਾ। ਉਹਨਾਂ ਦੀ ਅਚਾਨਕ ਕੋਈ ਰੁਝੇਵੇਂ ਕਰਕੇ ਈਟੀਓ ਸਾਹਿਬ ਕੱਲ੍ਹ 3 ਵਜੇ ਦੇ ਜਿਹੜੇ ਚੰਡੀਗੜ੍ਹ ਜਾਣਾ ਪੈ ਗਿਆ ਉਹਨਾਂ ਨੂੰ, ਉਹਨਾਂ ਦੇ ਪੀਏ ਸਾਹਿਬ ਇੱਥੇ ਆਏ ਸੀ। ਔਰ ਖਾਸ ਤੌਰ 'ਤੇ ਸਾਡੇ ਅੱਜ ਰਾਸ਼ਟਰੀ ਪ੍ਰਧਾਨ ਸੰਜੀਵ ਪੁੰਜੀ ਇੱਥੇ ਪਹੁੰਚੇ ਸੀ ਔਰ ਉਹਨਾਂ ਦੀ ਰਹਿਨੁਮਾਈ ਹੇਠ ਹੀ ਸਾਰਾ ਅੱਜ ਦਾ ਪ੍ਰੋਗਰਾਮ ਜਿਹੜਾ ਹੋਇਆ।
ਮੈਂ ਸੰਜੀਵ ਪੁੰਜ, ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਆਲ ਇੰਡੀਆ ਪ੍ਰੈਜ਼ੀਡੈਂਟ। ਅੱਜ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਵੱਲੋਂ ਇੱਥੇ ਸਾਲਾਨਾ ਸਮਾਗਮ ਕਰਵਾਇਆ ਗਿਆ ਹੈ। ਤਾਂ ਜਿਹੜੀ ਪ੍ਰਧਾਨਗੀ ਹੈ ਸਾਡੇ ਸਰਦਾਰ ਤਰਸੇਮ ਸਿੰਘ ਭੋਪਾਲ ਜੀ ਔਰ ਜ਼ਿਲ੍ਹਾ ਪ੍ਰੈਜ਼ੀਡੈਂਟ ਜਿਹੜੇ ਨੇ ਸਾਡੇ ਪੁਸ਼ਪਿੰਦਰ ਸਿੰਘ ਬੰਟੀ ਜੀ, ਉਹਨਾਂ ਨਾਲ ਗੁਰਵਿੰਦਰ ਸਿੰਘ ਜੀ ਤੇ ਸਾਡੀ ਜਿਹੜੀ ਟੀਮ ਦੇ ਹੋਰ ਵੀ ਮੈਂਬਰ ਨੇ ਕੁਲਦੀਪ ਸਿੰਘ ਦੀਪਾ ਜੀ, ਤੇ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਜਿਹੜਾ ਵਾ ਬੜੀ ਅਹਿਮ ਭੂਮਿਕਾ ਨਿਭਾਈ ਹੈ ਅੱਜ। ਔਰ ਮੈਂ ਸਮਝਦਾ ਕਿ ਬਹੁਤ ਹੀ ਵਧੀਆ ਇਹਨਾਂ ਨੇ ਜਿਹੜੇ ਪ੍ਰਬੰਧ ਕੀਤੇ ਸੀਗੇ, ਪੁਖਤਾ ਪ੍ਰਬੰਧ, ਪੁਲਿਸ ਪ੍ਰਸ਼ਾਸਨ ਨੇ ਵੀ ਜਿਹੜੀ ਸਿਕਿਉਰਿਟੀ ਜਿਹੜੀ ਦਿੱਤੀ ਸੀਗੀ। ਔਰ ਅੱਜ ਪੱਤਰਕਾਰਾਂ ਦੇ ਜਿਹੜੇ ਕਈ ਸਮੱਸਿਆਵਾਂ ਸੀਗੀਆਂ, ਉਹਨਾਂ ਦੇ ਉੱਤੇ ਅਸੀਂ ਵਿਚਾਰ ਵਟਾਂਦਰੇ ਵੀ ਕੀਤੇ ਨੇ ਔਰ ਉਹਨਾਂ ਦੇ ਹੱਲ ਲੱਭਣ ਦੀ ਕੋਸ਼ਿਸ਼ ਵੀ ਕੀਤੀ ਹੈ ਔਰ ਕੁਝ ਹੱਲ ਵੀ ਲੱਭੇ ਨੇ। ਇਸ ਤੋਂ ਇਲਾਵਾ ਅਸੀਂ ਜਿਹੜਾ ਵਾ ਇੱਕ ਐਪਰੀਸ਼ੀਏਸ਼ਨ ਅਵਾਰਡ ਦਿੱਤਾ ਸੀਗਾ, ਜਿਹੜੇ ਪੱਤਰਕਾਰ ਵੀਰ ਸਾਡੇ ਲੰਬੇ ਅਰਸੇ ਤੋਂ ਜਥੇਬੰਦੀ ਵਾਸਤੇ ਕੰਮ ਕਰ ਰਹੇ ਨੇ ਔਰ ਬਹੁਤ ਹੀ ਸੁਚੱਜੇ ਢੰਗ ਨਾਲ ਜਿਹੜੀ ਉਹਨਾਂ ਦੀ ਪੱਤਰਕਾਰੀ ਅਸੀਂ ਦੇਖ ਰਹੇ ਹਾਂ ਕਿ ਕਰ ਰਹੇ ਨੇ, ਔਰ ਕੋਈ ਵੀ ਉਹਨਾਂ ਨੂੰ ਕਿਸੇ ਚੀਜ਼ ਦਾ ਇਸ ਤਰ੍ਹਾਂ ਆਪਾਂ ਕਹੀਏ ਕਿ ਉਹਨਾਂ ਦੇ ਅੱਜ ਤੱਕ ਉਹਨਾਂ ਦੇ ਕੋਈ ਲਾਂਛਨ ਲੱਗਾ ਹੋਵੇ, ਬਿਲਕੁਲ ਬੇਦਾਗ ਜਿਹੜੇ ਪੱਤਰਕਾਰ ਨੇ, ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਯੂਨੀਅਨ ਵੱਲੋਂ, ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਐਪਰੀਸ਼ੀਏਸ਼ਨ ਅਵਾਰਡ ਦੇ ਕੇ ਸਨਮਾਨਿਤ ਕੀਤਾ ਹੈ। ਇਸ ਦੇ ਨਾਲ ਹੀ ਜਿਹੜੇ ਦੂਸਰੇ ਪੱਤਰਕਾਰ ਸਾਥੀ ਆਏ ਸੀਗੇ, ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਵੀ ਅਸੀਂ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਪ੍ਰੈਸ ਸੰਘਰਸ਼ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਹੈ।
ਪ੍ਰਧਾਨ ਜੀ, ਫੀਲਡ ਦੇ ਵਿੱਚ ਜਿਵੇਂ ਪੱਤਰਕਾਰ ਕੰਮ ਕਰਦੇ ਆ, ਉਹਨਾਂ ਨੂੰ ਕੋਈ ਸਮੱਸਿਆਵਾਂ ਦਰਪੇਸ਼ ਆਉਂਦੀਆਂ ਤੇ ਜਥੇਬੰਦੀ ਦਾ ਕੀ ਸਟੈਂਡ ਹੈ?
ਜੀ, ਦੇਖੋ ਜੀ, ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਆਪਾਂ ਜੇਕਰ ਗੱਲ ਕਰੀਏ ਤੇ ਇੱਕ ਅਜਿਹਾ ਸੰਗਠਨ ਹੈ ਕਿ ਮੈਂ ਜ਼ਿਆਦਾ ਕੁਝ ਇਹਦੇ ਬਾਰੇ ਨਹੀਂ ਕਹਿਣਾ ਚਾਹੁੰਦਾ। ਜਿੰਨੇ ਵੀ ਪੱਤਰਕਾਰ ਸਾਡੇ ਨਾਲ ਜੁੜੇ ਨੇ, ਤਕਰੀਬਨ 15-18 ਸਾਲ ਤੋਂ ਜਿਹੜੇ ਜੁੜੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ। ਜਦ ਜਦ ਵੀ ਕਿਸੇ ਨੂੰ ਜ਼ਰੂਰਤ ਪਈ ਹੈ, ਉਹਦਾ ਆਪਾਂ ਗੱਲ ਕਰੀਏ ਤਾਂ 24 ਆਵਰ ਜਿਹੜਾ ਵਾ ਅਸੀਂ ਨਾਲ ਚਟਾਨ ਵਾਂਗੂ ਖੜ੍ਹੇ ਰਹੇ ਹਾਂ। ਚਾਹੇ ਉਹ ਤਰਨਤਾਰਨ ਦਾ ਮਸਲਾ ਸੀਗਾ, ਚਾਹੇ ਉਹ ਅੰਮ੍ਰਿਤਸਰ ਦਾ ਮਸਲਾ ਸੀਗਾ, ਚਾਹੇ ਉਹ ਗੁਰਦਾਸਪੁਰ ਡਿਸਟ੍ਰਿਕਟ ਦਾ ਮਸਲਾ ਹੈ, ਜਾਂ ਕਿਸੇ ਵੀ ਆਪਾਂ ਸਟੇਟ ਦੀ ਗੱਲ ਕਰ ਲਈਏ, ਸਾਡੇ ਜਿਹੜੇ ਜਿੰਨੇ ਵੀ ਜਥੇਬੰਦੀ ਨਾਲ ਜੁੜੇ ਹੋਏ ਵਿਅਕਤੀ ਨੇ, ਮੈਂਬਰ ਨੇ, ਜਿਹੜੇ ਪੱਤਰਕਾਰ ਨੇ, ਉਹਨਾਂ ਦਾ ਅਸੀਂ ਸਹਿਯੋਗ ਦਿਲੋਂ ਕੀਤਾ ਹੈ।